ਦਿੱਤੇ ਦਿਨ ਫਰਾਰ ਪਰ ਬੇਛੇ ਵਾਲਾ ਰੋਡ ਤੇ ਇੱਕ ਲੁੱਟ ਦੀ ਵਾਰਦਾਤ ਜਿਹੜੀ ਆ ਉਹ ਵਾਪਰੀ ਸੀ ਤਾਂ ਇਸ ਵਿੱਚ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਬਾਜ਼ਾਰ ਤੋਂ ਆ ਰਹੀਆਂ ਦੋ ਲੜਕੀਆਂ ਨੂੰ ਲੁੱਟ ਦਾ ਸ਼ਿਕਾਰ ਜਿਹੜਾ ਬਣਾਇਆ ਸੀਗਾ ਉਹਨਾਂ ਦਾ ਪਰਸ ਖੋ ਕੇ ਲੁਟੇਰੇ ਜਿਹੜੇ ਉਹ ਫਰਾਰ ਹੋ ਗਏ ਸਨ ਤਾਂ ਉਸ ਤੋਂ ਬਾਅਦ ਲੜਕੀਆਂ ਦੇ ਬ੍ਰਦਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਆਂ ਦੱਸਿਆ ਗਿਆ ਸੀਗਾ ਕਿ ਪਰਸ ਵਿੱਚ ਦੋ ਸੋਨੇ ਦੀਆਂ ਮੁੰਦੀਆਂ ਅਤੇ ਕੁਝ ਕੈਸ਼ ਜਿਹੜਾ ਉਹ ਮੌਜੂਦ ਸੀਗਾ ਜੋ ਲੁਟੇਰੇ ਜਿਹੜੇ ਆ ਉਹ ਲੈ ਕੇ ਫਰਾਰ ਹੋ ਗਏ ਸਨ ਤਾ ਇਸ ਦੀ ਖਬਰ ਵੀ ਜਿਹੜੀ ਆ ਉਹ ਪ੍ਰੋਪਰ ਟੈਲੀਵਿਜ਼ਨ ਤੇ ਨਸ਼ਰ ਜਿਹੜੀ ਆ ਉਹ ਕੀਤੀ ਗਈ ਸੀ ਤੇ ਹੁਣ ਫੋਆਪਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ ਤਾਂ ਦੋਨਾਂ ਮੋਟਰਸਾਈਕਲ ਸਵਾਰ ਲੁਟੇਰਿਆਂ ਨੂੰ ਪੁਲਿਸ ਨੇ ਜਿਹੜਾ ਉਹ ਕਾਬੂ ਕਰ ਲਿਆ ਤਾਂ ਉਹਨਾਂ ਦੇ ਖਿਲਾਫ ਮਾਮਲਾ ਜਿਹੜਾ ਉਦਾਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ ਤਾਂ ਇਸ ਮਾਮਲੇ ਵਿੱਚ ਫੋਆਪਰ ਦੇ ਐਸਐਸਪੀ ਭਪਿੰਦਰ ਸਿੰਘ ਸਿੱਧੂ ਦਾ ਹੋਰ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਜਿਹੜੇ ਸਨੇਚਿੰਗ ਪਿਛਲੇ ਦਿਨਾਂ ਚ ਸਨੇਚਿੰਗ ਦੋ ਤਿੰਨ ਸਨੇਚਿੰਗ ਹੋਈਆਂ ਸੀ ਜਿਹੜੀਆਂ ਕਾਫੀ ਜਿਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਪੁਲਿਸ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈਆਂ ਗਿਆ ਸੀ ਤੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਟ੍ਰੇਸ ਕਰ ਲਿਆ ਗਿਆ ਤੇ ਜਿਹੜੇ ਦੋ ਜਣੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ ਜਿਹਦੇ ਵਿੱਚ ਆਕਾਸ਼ ਹਾਂਜੀ ਆਕਾਸ਼ ਉਰਫ ਕਾਸ਼ੀ ਤੇ ਸਲੀਮ ਉਰਫ ਕਾਲੀ ਆਕਾਸ਼ 28 ਸਾਲ ਦਾ ਤੇ ਜਿਹੜਾ ਸਲੀਮ ਵਰਫਕਾਲੀ ਆ ਉਹ 31 ਸਾਲ ਦਾ ਤੇ ਇਹ ਦੂਜਾ ਬਸਤੀ ਆਵਾਦਾ ਰਹਿਣ ਵਾਲਾ ਇੱਕ ਤੇ ਇੱਕ ਜਿਹੜਾ ਵਾਸੀ ਬੋਰਜ ਮੱਖਣ ਸਿੰਘ ਵਾਲਾ ਥਾਣਾ ਲਖੋ ਕੇ ਬਰਾਮਦ ਰਹਿਣ ਵਾਲਾ ਸਰ ਇਹ ਕਿੱਥੇ ਵਾਰਦਾਤਾ ਕਰਦੇ ਸੀ ਸਨੇਚਿੰਗ ਦੀ ਹੈ ਜਿਹੜੀ ਇਹ ਵਾਰਦਾ ਸੀ ਕਿ ਲੜਕੀਆਂ ਦੇ ਕੋਲੋਂ ਅਟੈਚ ਕੀਤੀ ਸੀ ਉਹ ਜਿਹੜਾ ਪਰਸ ਹਾਂਜੀ ਹਾਂਜੀ ਜਿਹੜਾ ਲੜਕੀਆਂ ਕੋਲੋਂ ਲੜਕੀ ਕੋਲੋਂ ਸਨੇਚ ਕੀਤਾ ਸੀ ਪਰ ਉਹ ਜਿਹੜੇ ਇੱਛੇ ਵਾਲਾ ਰੋਡ ਉੱਥੇ ਉਹ ਇਹ ਤੋਂ ਰਿਕਵਰੀ ਹੋ ਗਈ ਆ ਤੇ ਇਵੇਂ ਹੀ ਪੰਜ ਵਾਰ ਦਾ ਤਾਂ ਹੋਰ ਬੰਨੇ ਆ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ ਜਿਹਦੀ ਬਾਕੀ ਦੀ ਰਿਕਵਰੀ ਸਾਡੀ ਚੱਲ ਰਹੀ ਹੈ ਇਹਨਾਂ ਕੋਲੋਂ ਦੋ ਲੇਡੀਜ਼ ਰਿੰਗਸ ਬਰਾਮਦ ਹੋ ਗਈਆਂ ਇੱਕ ਮੋਬਾਈਲ ਫੋਨ ਬਰਾਮਦ ਹੋ ਚੁੱਕਿਆ ਹੈ ਸੁਰੇ ਸਨੇਚਿੰਗ ਦੀਆਂ ਔਰ ਮੋਟਰਸਾਈਕਲ ਚੋਰੀ ਦੀਆਂ ਫਿਊ ਸੈਕਿੰਡਸ ਵਰਤ ਦਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਲੋਕਾਂ ਨੂੰ ਅਵੇਅਰ ਕਰਨਾ ਸੀ ਕੀ ਕਹਿਣਾ ਚਾਹੋਗੇ ਵੀ ਪਰਸ ਕਿਵੇਂ ਸੰਭਾਲ ਕੇ ਰੱਖਣੀ ਹੈ ਔਰ ਕੀ ਕਰ ਸਕਦੇ ਆ ਮੋਕੇ ਤੇ ਦੇਖੋ ਇੱਕ ਤਾਂ ਜਦੋਂ ਵੀ ਅਜਿਹੇ ਕੋਈ ਅਨਸਰ ਉਹਨਾਂ ਨੂੰ ਦਿਖਾਈ ਦਿੰਦੇ ਆ ਜਾਂ ਤਾਂ ਇਮੀਡੀਏਟਲੀ ਪੁਲਿਸ ਨੂੰ ਇਨਫਾਰਮ ਕਰ ਔਰ ਉਹਨਾਂ ਨੂੰ ਕੁਝ ਦੂਰੀ ਤੋਂ ਸੇਫ ਦੂਰੀ ਤੋਂ ਫੋਲੋ ਕਰ ਜਿਹੜੇ ਨੌਜਵਾਨ ਆ ਕੋਈ ਫੋਲੋ ਵੀ ਕੀਤਾ ਜਾ ਸਕਦਾ ਤੇ ਸਾਨੂੰ ਚੰਗੇ ਲੀਡਸ ਦੇ ਸਕਦੇ ਆ ਜਿਹੜੀ ਲੀਡਸ ਤੋਂ ਆਪਾਂ ਇਹਨਾਂ ਨੂੰ ਫੜ ਸਕੀਏ ਤੇ ਜੇ ਇਹਨਾਂ ਨੂੰ ਰੋਕ ਸਕਦੇ ਆ ਜੇ ਨੌਜਵਾਨ ਕੋਈ ਤਾਂ ਰੋਕਣ ਪਰ ਜੇ ਪਰਗਾ ਕਈ ਵਾਰੀ ਕੋਈ ਹਥਿਆਰ ਹੋ ਸਕਦਾ ਸਾਨੂੰ ਇਨਫੋਰਮ ਇਮੀਡੀਏਟਲੀ ਕਰ ਦੇ ਜੋ ਵੀ ਉਹਨਾਂ ਬਾਰੇ ਨੋਟ ਕੀਤਾ ਜਾ ਸਕਦਾ ਨੋਟ ਕਰਕੇ ਜੇ ਕੋਈ ਵੀਡੀਓ ਬਣ ਸਕਦੀ ਹੈ ਵੀਡੀਓ ਬਣਾ ਕੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਟੈਕਨੀਕਲੀ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਰਾਹੀਂ ਇਹਨਾਂ ਨੂੰ ਅਸੀਂ ਲੱਭਣ ਚ ਕੰਮ ਆਉਗੇ ਸਰੇ ਨਵੀਂ ਚੋਕ ਚੋਰ ਪੰਜ ਦਫਾ ਡਿੱਗਾ ਵੀ ਆ ਇੱਕ ਜਣਾ ਜਿਹੜੇ ਡਿੱਗੇ ਉਹਦੇ ਜਿਹੜਾ ਉਸ ਟਿੰਪੋਲਿਸ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਦੇ ਡਿੱਕੇ ਸਟ ਵਿੱਚ